ਸ਼ਰਨ, ਇੱਕ ਚੀਜ਼ ਮੈਂ ਇਹ ਵੀ ਦੇਖਦੀ ਹਾਂ ਕਿ ਜਦੋਂ ਸੋਸ਼ਲ ਮੀਡੀਆ ਤੇ ਆਪਾਂ ਕਿਸੇ ਤੋਂ ਸਲਾਹ ਮੰਗਦੇ ਹਾਂ ਤਾਂ ਲੋਕ ਜ਼ਿਆਦਾ ਹੀ ਸਲਾਹਾਂ ਦੇ ਦਿੰਦੇ ਨੇ, ਜਾਂ ਤਾਂ ਇੰਨੇ ਹੀ ਲੋਕ ਜੁੜੇ ਹੁੰਦੇ ਆ ਕਿ ਹਰ ਕੋਈ ਆਪਣੇ ਤਰੀਕੇ ਨਾਲ ਸਲਾਹ ਦਿੰਦਾ ਹੈ।
ਹੂੰ
ਇੱਥੇ ਮੈਂ ਤੁਹਾਨੂੰ Punjabi Travel Couple ਦੀ ਗੱਲ ਦੱਸਦੀ ਹਾਂ, ਤੇ ਉਹਨਾਂ ਨੇ ਨਾ ਥੋੜਾ ਟਾਈਮ ਪਹਿਲਾਂ ਜਦੋਂ ਪਾਕਿਸਤਾਨ ਦਾ ਹੁਣ ਦੁਬਾਰਾ ਟ੍ਰਿਪ ਲਗਾਉਣਾ ਸੀਗਾ, YouTube ਤੇ ਪੋਸਟ ਪਾਈ ਹੈ ਕਿ ਦੋਸਤੋ ਦੱਸੋ ਕਿ ਆਪਾਂ ਅਗਲਾ ਟ੍ਰਿਪ ਕਿੱਥੇ ਦਾ ਰੱਖੀਏ।
ਹੂੰ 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 ਹੂੰ
ਜਿਵੇਂ ਹੁਣ ਲੋਕਾਂ ਨੇ ਕਮੈਂਟ ਕੀਤਾ ਕਿ ਤੁਸੀਂ ਆਪਣਾ ਘਰ ਵਸਾਓ ਜਾਂ ਫਿਰ ਆਪਣੇ ਹਨਾ ਅੱਗੇ ਪਲਾਨ ਕਰੋ ਕੁਛ, ਤੇ ਇੱਥੇ ਉਹਨਾਂ ਨੇ ਕਮੈਂਟ ਕੀਤਾ ਕਿ ਇਹ ਸਾਡੀ ਨਿੱਜੀ ਜ਼ਿੰਦਗੀ ਦਾ ਮਾਮਲਾ ਆ, ਉਹਨਾਂ ਨੇ ਉਸ ਚੀਜ਼ ਦਾ ਰਿਪਲਾਈ ਕਰਤਾ।
ਹੂੰ ਹੂੰ
ਪਰ ਮੈਂ ਇਹ ਚੀਜ਼ ਸੋਚੀ ਆ ਕਿ ਜੇ ਲੋਕ ਉਹਨਾਂ ਦੇ ਨਾਲ ਜੁੜੇ ਨੇ, ਲੋਕਾਂ ਨੂੰ ਇੰਨਾ ਵੀ ਨਹੀਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਕਿ ਉਹਨਾਂ ਨੂੰ ਇਹ ਸਲਾਹ ਦੇਣ ਕਿ ਤੁਸੀਂ ਹੁਣ ਘਰੇ ਬੈਠੋ, ਬਾਹਰ ਨਾ ਘੁੰਮੋ ਤੇ ਆਪਦੀ ਪੀੜ੍ਹੀ ਨੂੰ ਅੱਗੇ ਵਧਾਓ, ਹਨਾ।
ਹੂੰ ਹੂੰ ਕੀ ਕਰਨਾ? ਹੂੰ ਹੂੰ
ਪਰ ਉਹ ਸੋਚਦੇ ਨੇ ਕਿ ਸਾਡਾ ਘੁੰਮਣ ਦਾ ਸ਼ੌਂਕ ਹੈ, ਅਸੀਂ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਘੁਮਾਵਾਂਗੇ। ਹਾਲਾਂਕਿ ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ ਉਹਨਾਂ ਦੀਆਂ ਕਿ ਕਿੰਨੀ ਹੀ ਜਗ੍ਹਾ ਦੇ ਵਿੱਚ ਉਹ ਘੁੰਮ ਚੁੱਕੇ ਨੇ।
ਹੂੰ
ਇੱਕ ਚੰਗਾ ਕੰਮ ਵੀ ਹੈ ਪੰਜਾਬੀਆਂ ਦੇ ਲਈ ਕਿ ਪੰਜਾਬੀ ਜਿੱਥੇ ਨਹੀਂ ਵੀ ਗਏ ਉੱਥੇ ਵੀ ਗਏ ਨੇ, ਹਨਾ, ਇੱਕ ਚੰਗੀ ਚੀਜ਼ ਦਿਖਾਉਂਦੇ ਆ।
ਹੂੰ ਜੀ।
ਪਰ ਲੋਕ, ਤੁਹਾਨੂੰ ਕੀ ਲੱਗਦਾ ਹੈ ਕਿ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਇੰਨਾ ਇਨਵੋਲਵ ਹੋ ਜਾਂਦੇ ਆ ਕਿ ਉਹਨਾਂ ਨੂੰ ਇੱਥੋਂ ਤੱਕ ਸਲਾਹ ਦਿੰਦੇ ਆ ਕਿ ਬੱਸ ਕਰ ਭਾਈ, ਹੁਣ ਤੂੰ ਆਪਣਾ ਘਰ ਵਸਾ ਲੈ?
ਹੂੰ ਦੇਖੋ, ਕੁਝ ਲੋਕ ਤਾਂ ਹੈ ਹੀ ਕਰ ਹੀ ਇਸ ਸਮੇਂ ਰਹੇ ਨੇ ਕਿ ਆਪਣੀ ਜ਼ਿੰਦਗੀ ਦੀ ਛੋਟੀ ਛੋਟੀ ਚੀਜ਼ ਦਿਖਾ ਰਹੇ ਨੇ।
ਹੂੰ ਹੂੰ
ਉਹ ਦੱਸਦੇ ਨੇ ਕਿ ਮੈਂ ਉੱਠ ਗਿਆ, ਮੈਂ ਸੌਂ ਗਿਆ, ਮੇਰੇ ਬੱਚੇ ਬਿਮਾਰ ਨੇ, ਮੈਂ ਹਸਪਤਾਲ ਜਾ ਰਿਹਾ ਮੈਂ।
ਹੂੰ
ਦੇਖੋ, ਉੱਥੇ ਤੁਸੀਂ ਇਹੋ ਜਿਹੀ ਸਲਾਹ ਦੇ ਸਕਦੇ ਹੋ ਕਿਉਂਕਿ ਉਹ ਖੁਦ ਇਹੋ ਜਿਹੀ ਸਲਾਹ ਲੈਣ ਨੂੰ ਤਿਆਰ ਨੇ।
ਹੂੰ ਜੀ।
ਉਹ ਆਪ ਕਹਿੰਦੇ ਨੇ ਕਿ ਅਸੀਂ ਹੁਣ ਕੀ ਕਰੀਏ, ਸਾਡੇ ਘਰ ਦੇ ਵਿੱਚ ਇਹ ਪਰੇਸ਼ਾਨੀ ਆ ਗਈ, ਅਸੀਂ ਹੁਣ ਕੀ ਕਰੀਏ।
ਹੂੰ
ਉਹਨਾਂ ਨੂੰ ਤੁਸੀਂ ਯਕੀਨਨ ਇਹ ਸਲਾਹ ਦੇ ਸਕਦੇ ਹੋ।
ਹੂੰ
ਪਰ ਜਿਨ੍ਹਾਂ ਨੇ ਇਸ ਮਕਸਦ ਦੇ ਨਾਲ ਹੀ ਆਪਣਾ ਪੂਰਾ ਚੈਨਲ ਬਣਾਇਆ ਕਿ ਅਸੀਂ ਦੁਨੀਆ ਨੂੰ ਘੁਮਾਉਣਾ ਫਿਰਾਉਣਾ, ਦੁਨੀਆ ਨੂੰ ਉਹ ਜਗ੍ਹਾਵਾਂ ਦਿਖਾਣੀਆਂ ਨੇ ਜਿੱਥੇ ਉਹ ਨਹੀਂ ਗਏ ਹੋਏ, ਉਹ ਛੋਟੇ-ਛੋਟੇ ਪਿੰਡ, ਉਹ ਛੋਟੇ-ਛੋਟੇ ਕਸਬੇ, ਉਹਨਾਂ ਦੇ ਰੀਤੀ ਰਿਵਾਜ ਉਹ ਦਿਖਾਣੇ ਨੇ, ਤਾਂ ਤੁਸੀਂ ਉਸ ਦੇ ਹਿਸਾਬ ਦੇ ਨਾਲ ਕਮੈਂਟ ਕਰੋ ਨਾ।
ਹੂੰ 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 ਹੂੰ
ਤੁਸੀਂ ਇਹ ਕਹਿ ਸਕਦੇ ਹੋ ਕਿ ਸਾਨੂੰ ਨੇਪਾਲ ਲੈ ਕੇ ਜਾਓ, ਤੁਸੀਂ ਇਹ ਕਹਿ ਸਕਦੇ ਹੋ ਕਿ ਸਾਨੂੰ ਪਾਕਿਸਤਾਨ ਲੈ ਕੇ ਜਾਓ, ਤੁਸੀਂ ਇਹ ਕਹਿ ਸਕਦੇ ਹੋ ਕਿ ਸਾਨੂੰ ਫਲਾਣੇ ਰੀਤੀ ਰਿਵਾਜ ਨੂੰ ਲੈ ਕੇ ਕਿਸੇ ਬਜ਼ੁਰਗ ਦੇ ਨਾਲ ਮੁਲਾਕਾਤ ਕਰਵਾਓ ਜੋ ਕਿ ਫਲਾਣੇ ਪਿੰਡ ਦੇ ਵਿੱਚ ਰਹਿੰਦਾ, ਕਿਉਂਕਿ ਉਹਨਾਂ ਦਾ ਕੰਮ ਇਹ ਹੈ।
ਹੂੰ ਜੀ। ਹੂੰ ਕੰਮ ਇਹ ਹੈ। ਹੂੰ
ਤੇ ਜਿਹੜਾ ਚੈਨਲ ਜਾਂ ਫਿਰ ਜਿਹੜਾ ਬੰਦਾ ਜਿਸ ਗੱਲ ਨੂੰ ਲੈ ਕੇ ਤੁਹਾਡੇ ਸਾਹਮਣੇ ਆ ਰਿਹਾ ਹੈ, ਪੇਸ਼ਕਾਰੀ ਕਰ ਰਿਹਾ, ਤੁਸੀਂ ਉਹਨੂੰ ਉਹੀ ਕਹੋਗੇ।
ਹੂੰ ਜੀ।
ਤੁਸੀਂ ਹੁਣ ਕਿਸੇ ਸਿੰਗਰ ਨੂੰ ਇਹ ਤਾਂ ਨਹੀਂ ਕਹਿ ਸਕਦੇ ਨਾ ਸਾਨੂੰ ਸਾਸ ਬਹੂ ਵਾਲਾ ਡਾਇਲੋਗ ਬੋਲ ਕੇ ਦਿਖਾ, ਹੈ ਨਾ।
ਜੀ।
ਕਿਸੇ ਧੋਬੀ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੂੰ ਮੈਨੂੰ ਗਾਣਾ ਗਾ ਕੇ ਦਿਖਾ, ਤੂੰ ਇੱਕ ਪ੍ਰੋਫੈਸ਼ਨਲ ਸਿੰਗਰ ਹੈ, ਤੂੰ ਅੱਜ ਤੋਂ ਗਾਣੇ ਹੀ ਗਾਣ ਲੱਗ ਜਾ।
ਹੂੰ
ਹਰੇਕ ਚੀਜ਼ ਦੀ ਨਾ ਇੱਕ ਦਾਇਰਾ ਹੁੰਦਾ, ਇੱਕ ਪ੍ਰੋਫੈਸ਼ਨ ਦੇ ਤੌਰ ਤੇ ਜਿਹੜਾ ਬੰਦਾ ਜਿਸ ਤਰੀਕੇ ਨਾਲ ਅੱਗੇ ਆਇਆ, ਆਪਾਂ ਨੂੰ ਉਹੀ ਕਹਿ ਸਕਦੇ ਹਾਂ।
ਜੀ। ਹੂੰ
ਕੋਈ ਐਕਟਿੰਗ ਦੇ ਤੌਰ ਤੇ ਅੱਗੇ ਆ ਰਿਹਾ ਹੈ, ਕੋਈ ਡਾਂਸਿੰਗ ਦੇ ਤੌਰ ਤੇ ਅੱਗੇ ਆ ਰਿਹਾ, ਕੋਈ ਸਿੰਗਿੰਗ ਦੇ ਤੌਰ ਤੇ ਆ ਰਿਹਾ, ਕੋਈ ਟਰੈਵਲ ਦੇ ਤੌਰ ਤੇ ਆ ਰਿਹਾ, ਤਾਂ ਆਪਾਂ ਉਹਨਾਂ ਨੂੰ ਉਹੀ ਚੀਜ਼ ਦੀ ਸਲਾਹ ਦਈਏ।
ਬਿਲਕੁਲ। ਹੂੰ ਹੂੰ
ਮੈਨੂੰ ਇਹ ਲੱਗਦਾ ਜਿਹੜੀ ਕੰਮ ਉਹ ਆਪਾਂ ਨੂੰ ਦਿਖਾ ਰਹੇ ਨੇ, ਜਿੱਥੇ ਤੱਕ ਉਹ ਆਪਾਂ ਨੂੰ ਸਮਝਣਾ ਚਾਹੁੰਦੇ ਨੇ, ਸਮਝਾਉਣਾ ਚਾਹੁੰਦੇ ਨੇ ਕਿ ਮੈਂ ਇਸ ਤਰ੍ਹਾਂ ਦਾ ਵਿਅਕਤੀ ਹਾਂ, ਤੁਸੀਂ ਉਹ ਦੇਖੋ।
ਹੂੰ ਜੀ।
ਹਾਂ, ਜੇ ਕੋਈ ਯਕੀਨਨ ਹੀ ਗਲਤੀਆਂ ਕਰ ਰਿਹਾ, ਕੋਈ ਉਸ ਦੇ ਵਿੱਚ ਤੁਹਾਨੂੰ ਕੁਝ ਹੋਰ ਹੀ ਆਖ ਰਿਹਾ, ਫਿਰ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਤੁਸੀਂ ਬੈਠੇ ਫਲਾਣੀ ਥਾਂ ਤੇ ਹੋ, ਜਿਵੇਂ ਕੋਈ ਧਾਰਮਿਕ ਸਥਾਨਾਂ ਤੇ ਜਾ ਕੇ ਕੁਝ ਹੋਰ ਵੀਡੀਓਜ਼ ਪਾ ਦਿੰਦੇ ਨੇ ਜਾਂ ਫਿਰ ਉੱਥੇ ਯੋਗਾ ਕਰਨ ਲੱਗ ਜਾਂਦੇ ਨੇ ਜਾ ਕੇ, ਉੱਥੇ ਤੁਸੀਂ ਸਲਾਹ ਦੇ ਸਕਦੇ ਹੋ ਕਿ ਠੀਕ ਹੈ ਤੁਸੀਂ ਯੋਗਾ ਟ੍ਰੇਨਰ ਹੋ, ਪਰ ਤੁਸੀਂ ਧਾਰਮਿਕ ਸਥਾਨ ਤੇ ਤੁਹਾਨੂੰ ਐਵੇਂ ਨਹੀਂ ਕਰਨਾ ਚਾਹੀਦਾ।
ਹੂੰ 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 ਬਿਲਕੁਲ। ਹੂੰ
ਇਹੋ ਜਿਹੀ ਸਲਾਹ ਆਪਾਂ ਦੇ ਸਕਦੇ ਹਾਂ, ਪਰ ਇਸ ਸਾਰੀ ਚੀਜ਼ ਉਹ ਹੈ ਜਿਹੜੀ ਜੁੜੀ ਹੋਈ ਆ ਆਪਸ ਦੇ ਵਿੱਚ।
ਹੂੰ
ਇਹ ਨਹੀਂ ਕਿ ਜਿਹੜੀ ਗੱਲਾਂ ਉਹ ਤੁਹਾਨੂੰ ਪੁੱਛਣਾ ਦੱਸਣਾ ਹੀ ਨਹੀਂ ਚਾਹੁੰਦੇ, ਤੁਸੀਂ ਉਸ ਤੇ ਜਾ ਕੇ ਆਪਣੀ ਰਾਏ ਦੇਣੀ ਸ਼ੁਰੂ ਕਰ ਦਿਓ।
ਜੀ।
ਜੇਕਰ ਤੁਸੀਂ ਵੀਡੀਓਜ਼ ਪਾਓ ਜਾਂ ਮੈਂ ਵੀਡੀਓਜ਼ ਪਾਵਾਂ ਤੇ ਆਪਾਂ ਨੂੰ ਕੋਈ ਸਲਾਹ ਦੇਵੇ ਕਿ ਹਾਂ ਹੁਣ ਤੁਹਾਡੀ ਉਮਰ ਹੋ ਗਈ, ਤੁਸੀਂ ਹੁਣ ਵਿਆਹ ਕਰਵਾ ਲਓ, ਆਪਾਂ ਨੂੰ ਕਿੰਨਾ ਬੁਰਾ ਲੱਗੂਗੀ ਇਹ ਚੀਜ਼।
ਹੂੰ ਵਿਆਹ ਹੂੰ ਹੂੰ
ਸਾਨੂੰ ਇਹ ਗੱਲਾਂ ਦੀ ਰਾਏ ਕਿਸੇ ਤੋਂ ਨਹੀਂ ਚਾਹੀਦੀ, ਹਨਾ।
ਜੀ।
ਸਾਡਾ ਮਕਸਦ ਅਤੇ ਕੰਮ ਦੇ ਵਿੱਚ ਆਉਣ ਦਾ ਜਿਹੜਾ ਤਰੀਕਾ ਹੈ ਉਹ ਸਿਰਫ ਖਬਰਾਂ ਦੇ ਨਾਲ ਜੁੜਿਆ ਹੋਇਆ ਹੈ।
ਹੂੰ ਬਿਲਕੁਲ।
ਇਸ ਤੋਂ ਵੱਧ ਕੇ ਆਪਾਂ ਵੀ ਕਿਸੇ ਤੋਂ ਕੁਝ ਨਹੀਂ ਸੁਣਾਂਗੇ। ਤਾਂ ਉਸ ਟਰੈਵਲ ਕਪਲ ਨੇ ਜੋ ਵੀ ਰਿਪਲਾਈ ਕੀਤਾ ਉਹ ਬਿਲਕੁਲ ਸਹੀ ਕੀਤਾ।
ਹੂੰ ਕਿਉਂਕਿ ਕੋਈ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਇਨਵੋਲਵ ਕਿਉਂ ਹੋਵੇ, ਹਨਾ?
ਹੂੰ ਕਿਉਂ ਹੋਵੇ, ਅਸੀਂ ਕਿਸੇ ਨੂੰ ਹੱਕ ਕਿਉਂ ਦਈਏ?
ਹੂੰ ਹੂੰ ਸੋ ਸ਼ਰਨ, ਬਹੁਤ ਵਧੀਆ ਲੱਗਿਆ ਕਿ ਆਪਾਂ ਨੇ ਇੱਕ ਵਿਸ਼ੇ ਤੇ ਗੱਲ ਕੀਤੀ ਆ ਨਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਹੀ ਇਹੀ ਰਿਹਾ ਹੈ, ਤਾਂ ਗੱਲ ਕਰਨੀ ਵੀ ਜ਼ਰੂਰੀ ਸੀਗੀ।
ਹੂੰ ਬਿਲਕੁਲ। ਸੋਸ਼ਲ ਮੀਡੀਆ ਤੇ ਤਾਂ ਅੱਜਕੱਲ ਪੰਚਾਇਤਾਂ ਲੱਗਦੀਆਂ ਨੇ। ਮੈਨੂੰ ਇਹ ਲੱਗਦਾ ਹੈ ਕਿ ਲੋਕ ਪੰਜ ਪੰਜ ਜਣਿਆਂ ਦਾ ਗਰੁੱਪ ਬਣਾ ਕੇ ਬਹਿ ਜਾਂਦੇ ਨੇ, ਦੇਖਦੇ ਨੇ, ਪਰ ਉਸ ਦੇ ਵਿੱਚ ਵੀ ਉਹੀ ਹੋ ਗਿਆ ਕਿ ਇਹ ਲੋਕ ਨੇ ਨਾ ਜਿਹੜੇ ਉਹ ਉਹ ਆਪਾਂ ਡਿਸਾਈਡ ਨਹੀਂ ਕਰ ਪਾਉਂਦੇ ਕਿ ਇਸ ਕਮੈਂਟ ਦੇ ਪਿੱਛੇ ਕੌਣ ਬੈਠਾ, ਆਪਾਂ ਨੂੰ ਨਹੀਂ ਪਤਾ ਹੁੰਦਾ ਕੌਣ ਕੀ ਕਰ ਰਿਹਾ।
ਹਾਂ। ਹੂੰ ਹੂੰ ਜੀ। ਹੂੰ ਇਹੀ ਹੈ ਕਿ ਕਮੈਂਟ ਦੇ ਜ਼ਰੀਏ ਲੋਕ ਆਪਣੀ ਮਾਨਸਿਕਤਾ ਨੂੰ ਦਰਸਾਉਂਦੇ ਨੇ, ਜਾਂ ਫਿਰ ਤੁਸੀਂ ਤੁਹਾਡੇ ਵਿਚਾਰ ਕਿੱਦਾਂ ਦੇ ਨੇ ਉਹ ਕਮੈਂਟ ਦੇ ਜ਼ਰੀਏ ਪਤਾ ਲੱਗ ਜਾਂਦੇ ਨੇ।
ਹੂੰ ਬਿਲਕੁਲ ਜੀ।
ਜੇ ਕੋਈ ਪੜ੍ਹਿਆ ਲਿਖਿਆ ਹੋਏਗਾ ਤਾਂ ਉਸ ਉਸ ਹਿਸਾਬ ਦੇ ਨਾਲ ਤੁਹਾਨੂੰ ਕਮੈਂਟ ਕਰੇਗਾ, ਜੇ ਥੋੜਾ ਘੱਟ ਪੜ੍ਹਿਆ ਲਿਖਿਆ ਜਾਂ ਫਿਰ ਉਹ ਕਿਸ ਤਰੀਕੇ ਦਾ ਘਰੇ ਵੀ ਬਿਹੇਵ ਕਰਦਾ ਹੋਊਗਾ ਉਸ ਤਰੀਕੇ ਦਾ ਕਮੈਂਟ ਕਰੇਗਾ ਨਾ।
ਹੂੰ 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 ਕਈ ਵਾਰੀ ਪ੍ਰਤੀ ਪੜ੍ਹਾਈ ਲਿਖਾਈ ਦੀ ਗੱਲ ਵੀ ਨਹੀਂ ਹੁੰਦੀ, ਕਈ ਬੰਦਿਆਂ ਦਾ ਨਾ ਬੋਲਚਾਲ ਬੜਾ ਮਾੜਾ ਹੁੰਦਾ।
ਹੂੰ ਹੂੰ <laughs>
ਸੱਚੀ ਕਹਿ ਰਹੀ ਹਾਂ ਮੈਂ, ਉਹਨਾਂ ਦੇ ਜਿਹੜੇ ਬੋਲਣ ਦੇ ਤੌਰ ਤਰੀਕੇ ਅਤੇ ਸ਼ਬਦਾਂ ਦੀ ਵਰਤੋਂ ਹੁੰਦੀ ਹੈ ਨਾ, ਉਹ ਬੜੀ ਨੀਵੀਂ ਹੁੰਦੀ ਹੈ, ਭਾਵੇਂ ਉਹ ਪੜ੍ਹੇ ਲਿਖੇ ਵੀ ਹੋਣ।
ਹਾਂ। ਹੂੰ
ਕਈ ਪੀ ਐਚ ਡੀ ਕਰਕੇ ਬੈਠਾ ਵੀ ਵਿਅਕਤੀ ਜੇਕਰ ਓਏ ਤੂੰ ਐਦਾਂ ਦੀ ਗੱਲਾਂ ਕਰੇਗਾ ਨਾ, ਤੁਸੀਂ ਚਾਹੇ ਉਹ ਕਵੇ ਵੀ ਨਾ ਮੂੰਹੋਂ ਕਿ ਮੈਂ ਪੀ ਐਚ ਡੀ ਕੀਤੀ ਹੈ, ਆਪਾਂ ਮੰਨਾਂਗੇ ਨਹੀਂ, ਆਪਾਂ ਕਹਾਂਗੇ ਦਿਖ ਰਿਹਾ ਸਾਨੂੰ, ਹੈ ਨਾ।
ਹੂੰ ਮੰਨਾਂਗੇ ਨਹੀਂ। ਹੂੰ ਜੀ।
ਤੇ ਜਿਹੜਾ ਵਿਅਕਤੀ ਭਾਵੇਂ ਨਹੀਂ ਵੀ ਪੜ੍ਹਿਆ, ਚਾਹੇ ਕੋਈ ਚਾਹ ਹੀ ਵੇਚਦਾ, ਜਦੋਂ ਕਹਿੰਦਾ ਹੈ ਨਾ ਕਿ ਸਾਹਿਬ ਜੀ ਲੈ ਲਓ ਜੀ, ਆਪਾਂ ਕਿੰਨੇ ਖੁਸ਼ ਹੋ ਕੇ ਹਾਂਜੀ ਆ ਗਏ ਜੀ, ਆਪਾਂ ਵੀ ਉਹਨੂੰ ਉਸ ਤਰੀਕੇ ਨਾਲ ਜਵਾਬ ਦੇਵਾਂਗੇ।
ਹੂੰ ਹੂੰ ਟਰੀਟ ਕਰਨਾ। ਹੂੰ
ਤਾਂ ਪੜ੍ਹਾਈ ਨਹੀਂ ਇੱਥੇ ਮੈਟਰ ਕਰਦੀ, ਮੈਟਰ ਕਰਦੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਦੂਸਰੇ ਨੂੰ ਸਮਝ ਰਹੇ ਹੋ ਤੇ ਆਪਣੇ ਆਪ ਨੂੰ ਦਿਖਾ ਰਹੇ ਹੋ।
ਹੂੰ
ਤੁਹਾਡੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਦੂਸਰੇ ਵਾਸਤੇ ਨਹੀਂ ਹੁੰਦੇ, ਉਹ ਪਹਿਲਾਂ ਤੁਹਾਡੇ ਵਾਸਤੇ ਨੇ ਕਿ ਤੁਸੀਂ ਕਿਹੋ ਜਿਹੇ ਹੋ, ਹੈ ਨਾ।
ਹੂੰ ਜੀ। ਹੂੰ
ਕਈ ਲੋਕ ਜਿਹੜੇ ਟਰੋਲ ਕਰਦੇ ਨੇ ਜਾਂ ਦੂਸਰਿਆਂ ਨੂੰ ਬੁਰਾ ਬੋਲਦੇ ਨੇ, ਇਹ ਨਹੀਂ ਕਿ ਉਹ ਦੂਸਰਿਆਂ ਦੀ ਸੋਚ ਦਰਸਾ ਰਹੇ ਹੋਣ, ਉਹ ਪਹਿਲਾਂ ਖੁਦ ਦੀ ਸੋਚ ਦਰਸਾ ਰਹੇ ਹੁੰਦੇ ਨੇ, ਆਪਣੇ ਆਪ ਨੂੰ ਪ੍ਰਗਟ ਕਰ ਰਹੇ ਹੁੰਦੇ ਨੇ ਕਿ ਅਸੀਂ ਤਾਂ ਇੰਨੇ ਕੁ ਇੰਨੇ ਕੁ ਜੋਗੇ ਹਾਂ ਜੀ, ਅਸੀਂ ਇੰਨੇ ਕੁ ਪੱਧਰ ਦੀ ਗੱਲ ਸੋਚ ਸਕਦੇ ਹਾਂ, ਸਾਡੀ ਸੋਚ ਦਾ ਦਾਇਰਾ ਹੈ।
ਹੂੰ ਹੂੰ ਜੀ। ਹੂੰ ਸੋ ਜਿਹੜੇ ਵਿਚਾਰ ਨੇ ਉਹੀ ਮਾਇਨੇ ਰੱਖਦੇ ਨੇ ਕਿ ਆਪਾਂ ਕਿਸ ਤਰੀਕੇ ਨਾਲ ਬੋਲ ਰਹੇ ਹਾਂ, ਹਨਾ।
ਬਿਲਕੁਲ ਜੀ।
ਤੇ ਵਿਚਾਰ ਚੰਗੇ ਮਾੜੇ ਉਹ ਚੱਲਦੇ ਹੀ ਰਹਿੰਦੇ ਆ, ਪਰ ਕਿਸ ਤਰੀਕੇ ਨਾਲ ਪੇਸ਼ ਕਰਨਾ, ਕਿੱਥੇ ਪੇਸ਼ ਕਰਨਾ, ਇਹ ਖੁਦ ਇਨਸਾਨ ਤੇ ਡਿਪੈਂਡ ਕਰਦਾ ਆ। ਸੋ ਗੁਰਸ਼ਰਨ, ਬਹੁਤ ਵਧੀਆ ਲੱਗਿਆ ਗੱਲ ਕਰਕੇ ਤੇ ਅਗਲੀ ਵਾਰੀ ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਤੇ। ਤੇ ਤੁਹਾਨੂੰ ਇਹ ਵਿਸ਼ਾ ਕਿਵੇਂ ਲੱਗਿਆ, ਤੁਸੀਂ ਸਾਨੂੰ ਕਮੈਂਟ ਦੇ ਜ਼ਰੀਏ ਜ਼ਰੂਰ ਦੱਸ ਸਕਦੇ ਹੋ। ਅਸੀਂ ਉਮੀਦ ਕਰ ਸਕਦੇ ਹਾਂ ਕਿ ਤੁਸੀਂ ਸਾਨੂੰ ਇਸ ਦੇ ਜ਼ਰੀਏ ਨੈਗੇਟਿਵ ਕਮੈਂਟ ਨਾ ਕਰੋ ਤੇ ਪੋਜ਼ਿਟਿਵ ਕਮੈਂਟ ਕਰੋ, ਤਾਂ ਜੋ ਸਾਡੀ ਹਿੰਮਤ ਵੀ ਜਿਹੜੀ ਹੈ ਹੋਰ ਵਧੇ ਕਿ ਅਸੀਂ ਨਵੇਂ-ਨਵੇਂ ਵਿਸ਼ੇ ਲੈ ਕੇ ਆਈਏ। ਸੋ ਫਿਲਹਾਲ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।